ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਾਂ ਨਾ, ਇਹ ਬਹੁਤ ਜ਼ਰੂਰੀ ਆ ਤੇ ਇਹਨੂੰ ਵੱਧ ਤੋਂ ਵੱਧ ਸੇਅਰ ਕਰਿਓ, ਪਹਿਲੇ ਬੇਨਤੀ ਕਰ ਦਿੰਦਾ ਜੀ। ਜਿਹੜੀ ਇਹ ਸਕਰੀਨ ਤੇ ਤੁਸੀਂ ਫੋਟੋ ਦੇਖ ਰਹੇ ਆ, ਸਰਦਾਰ ਮਹਿੰਦਰ ਸਿੰਘ ਦੀ ਆ, ਸਨ ਆਫ ਕਰਤਾਰ ਸਿੰਘ, ਭੋਡੇ ਸਪਰਾਈ ਤੋਂ, ਜ਼ਿਲ੍ਹਾ ਜਲੰਧਰ ਤੋਂ। ਇਹ ਵੀਰ 19/8/2024 ਤੋਂ ਲਾਪਤਾ ਆ। ਇਹ ਸ਼ਾਮ ਨੂੰ ਖੂਹ ਨੂੰ ਗਿਆ ਸੀ, ਉਸ ਤੋਂ ਬਾਅਦ ਇਹ ਘਰ ਵਾਪਸ ਨਹੀਂ ਆਇਆ। ਤੇ ਕੋਈ ਵੀ ਮੇਰਾ ਵੀਰ ਇਸ ਵੀਰ ਨੂੰ ਕਿਤੇ ਵੀ ਦੇਖਦਾ ਆ ਜਾਂ ਇਹਦੇ ਬਾਰੇ ਕੋਈ ਜਾਣਕਾਰੀ ਮਿਲਦੀ ਆ, ਤਾਂ ਤੁਹਾਨੂੰ ਨੰਬਰ ਦੱਸ ਰਹੇ ਆ, ਇਹਨਾਂ ਨੰਬਰਾਂ ਤੇ ਜ਼ਰੂਰ ਸੰਪਰਕ ਕਰਕੇ ਇਹਨਾਂ ਦੀ ਜਾਣਕਾਰੀ ਦਿੱਤੀ ਜਾਵੇ। 7009909387, ਇਹ ਇੱਕ ਨੰਬਰ ਹੈ ਜੀ। ਦੂਜਾ ਨੰਬਰ ਨੋਟ ਕਰ ਲਓ, 8360506853। ਤੇ ਤੀਜਾ ਨੰਬਰ ਹੈ ਜੀ 8360033211। ਸੋ ਇਹ ਨੰਬਰ ਆ, ਇਹਨਾਂ ਤੇ ਜ਼ਰੂਰ ਜਲਦੀ ਜਲਦੀ ਸੰਪਰਕ ਕੀਤਾ ਜਾਵੇ, ਕਿਸੇ ਨੂੰ ਵੀ ਇਹਨਾਂ ਬਾਰੇ ਜਾਣਕਾਰੀ ਮਿਲਦੀ ਆ। ਜਿਹੜੀ ਟੀ-ਸ਼ਰਟ ਇਹਨਾਂ ਨੇ ਹੁਣ ਪਾਈ ਹੋਈ ਆ ਫੋਟੋ ਵਿੱਚ, ਕੁਦਰਤੀ ਗੱਲ ਹੈ ਕਿ ਇਹੀ ਕੱਪੜੇ ਉਹਨਾਂ ਦੇ ਪਾਏ ਹੋਏ ਸੀਗੇ। ਸੋ ਜਿਹੜਾ ਵੀ ਵੀਰ, ਕੋਈ ਭੈਣ ਇਹਨਾਂ ਦੀ ਜਾਣਕਾਰੀ ਦਿੰਦਾ ਆ, ਉਹਨਾਂ ਨੂੰ ਜੋ ਵੀ ਬਣਦਾ ਮਾਣ ਸਤਿਕਾਰ ਦਿੱਤਾ ਜਾਊਗਾ ਪਰਿਵਾਰ ਵੱਲੋਂ। ਸੋ ਇਹਨਾਂ ਦਾ ਨਾਮ ਹੈ ਮਹਿੰਦਰ ਸਿੰਘ, ਭੋਡੇ ਸਪਰਾਵਾਂ ਦੇ ਬਿਲਕੁਲ ਜਮਸ਼ੇਰ ਖਾਸ ਦੇ ਨਾਲ ਹੀ ਆ। ਤੇ ਇਹ ਬੇਨਤੀ ਪ੍ਰਵਾਨ ਕਰਿਓ।